ਅ, ਹਾਂਜੀ ਭਾਰਤੀ ਜੀ, ਅੱਜ ਤੁਸੀਂ ਪਿੰਡ ਘੁੰਗਰਾਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕਿਸ ਮਸਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਜਿਹੜਾ ਸਾਡੇ ਪਿੰਡ ਵਿੱਚ ਗੈਸ ਪਲਾਂਟ ਦੇ ਖਿਲਾਫ ਧਰਨਾ ਲੱਗਿਆ ਹੋਇਆ ਸੀ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪਲਾਂਟ ਕੀਤਾ ਸੀ, ਜੋ ਕਿ ਪਿਛਲੇ ਦਿਨੀ ਇੱਕ ਇਹਨਾਂ ਦੀ ਮੁੱਖ ਮੰਤਰੀ ਨਾਲ ਸਮਝੌਤੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਆ, ਜਿਹਦੇ ਵਿੱਚ ਇਹ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਹਾਂ ਜੀ, ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ, ਤੁਹਾਡੀਆਂ ਜਿਹੜੀਆਂ ਕਮੀਆਂ ਨੇ ਉਹ ਦੂਰ ਕਰਕੇ ਪਲਾਂਟ ਚਲਾ ਦਿੱਤਾ ਜਾਏਗਾ। ਠੀਕ ਹੈ ਜੀ। ਤੇ ਮਤਲਬ ਕਿ ਉੱਥੇ ਇਹ ਕਹਿੰਦੇ ਸੀ ਵੀ ਇਹ ਜਿਹੜਾ ਧਰਨਾ ਲੱਗਿਆ, ਇਹ ਜਥੇਬੰਦੀਆਂ ਦੀ ਅਗਵਾਈ 'ਚ ਲੱਗਿਆ ਵਾ। ਜਥੇਬੰਦੀਆਂ ਦੇ ਜਿਹੜਾ ਤਾਲਮੇਲ ਕਮੇਟੀ ਬਣਾਈ, ਫਿਰ ਉੱਥੇ ਅ, ਅਲੱਗ-ਅਲੱਗ ਅਹੁਦੇ ਦਿੱਤੇ ਗਏ। ਪਰੰਤੂ ਜਦੋਂ ਮੁੱਖ ਮੰਤਰੀ ਨਾਲ ਮਿਲਣੀ ਹੋਈ ਆ, ਉੱਥੇ ਕੋਈ ਜਥੇਬੰਦੀ ਦਾ ਨਾ ਤਾਂ ਕੋਈ ਇਹਨਾਂ ਨਾਲ ਆਗੂ ਸੀ, ਸਿਰਫ ਇੱਕ ਆਮ ਆਦਮੀ ਪਾਰਟੀ ਦਾ ਆਗੂ ਇਹਨਾਂ ਨੂੰ ਲੈ ਲੈ ਕੇ ਗਿਆ। ਠੀਕ ਹੈ ਜੀ। ਉਹ ਉਹ ਵੀ ਅ, ਚੰਦ ਕੁ ਲੋਕਾਂ ਨੂੰ ਨਾਲ, ਜਿਹੜੇ ਨੇੜੇ ਤੇੜੇ ਦੇ ਨੇ ਉਹਦੇ, ਬਸ ਉਹਨਾਂ ਨੂੰ ਨਾਲ ਲੈ ਕੇ ਗਿਆ।
ਤੇ ਜਦੋਂ ਇਹ ਧਰਨਾ ਸ਼ੁਰੂ ਹੋਇਆ ਸੀ, ਉਦੋਂ ਤਕਰੀਬਨ ਬਾਰਾਂ ਪਿੰਡਾਂ ਦੇ ਲੋਕਾਂ ਤੇ ਧਾਰਮਿਕ ਜਥੇਬੰਦੀਆਂ ਜੋ ਹੈਗੀਆਂ, ਉਹਨਾਂ ਦੀ ਸਹਿਮਤੀ ਨਾਲ ਸ਼ੁਰੂ ਹੋਇਆ ਸੀ, ਕਿ ਉਹ ਇਸ ਜਦੋਂ ਮੁਲਾਕਾਤ ਵਿੱਚ ਸ਼ਾਮਲ ਸਨ?
ਹੂੰ। ਦੇਖੋ ਜੀ, ਜਦੋਂ ਬਾਰਾਂ ਪਿੰਡਾਂ ਦਾ ਇਕੱਠ ਕਰਕੇ ਇਹਨਾਂ ਨੇ ਸਾਡੇ ਗੁਰੂ ਘਰ ਹੈ, ਜਿਹੜਾ ਇਤਿਹਾਸਕ ਗੁਰੂ ਘਰ ਹੈ, ਉੱਥੇ ਕਸਮ ਖਾਧੀ ਸੀ ਇਹਨਾਂ ਨੇ ਵੀ, ਸਹੁੰ ਖਾਧੀ ਸੀ ਵੀ ਅਸੀਂ ਭਾਈ ਇਹ ਜਿਹੜੀ ਗੈ ਗੈਸ ਪਲਾਂਟ ਆ, ਅਸੀਂ ਬੰਦ ਕਰਾਵਾਂਗੇ। ਇਸ ਤੋਂ ਇਲਾਵਾ ਸਾਡਾ ਕੋਈ ਮਨੋਰਥ ਨਹੀਂ, ਅਸੀਂ ਕੋਈ ਰਾਜਨੀਤਿਕ ਇਹਨੂੰ ਅੰਦੋਲਨ ਨਹੀਂ ਬਣਨ ਦੇਵਾਂਗੇ, ਸਾਡਾ ਕੋਈ ਪੋਲੀਟੀਕਲ ਮੰਤਵ ਨਹੀਂ ਹੈ। ਪਰੰਤੂ ਬਾਰਾਂ ਪਿੰਡਾਂ ਦੇ ਇਕੱਠ ਕਰਕੇ, ਬਾਰਾਂ ਪਿੰਡਾਂ ਦੇ ਲੋਕ ਆਉਂਦੇ ਰਹੇ ਨੇ, ਪਿੰਡ ਪਿੰਡ ਫੇਰੀ ਲੱਗਦੀ, ਇਕੱਠ ਹੁੰਦਾ ਸੀਗਾ, ਨਾਟਕ ਮੇਲੇ ਹੁੰਦੇ ਸੀਗੇ ਇੱਥੇ, ਬਾਰਾਂ ਗਾਈਆਂ ਜਾਂਦੀਆਂ ਸੀਗੀਆਂ ਢਾਡੀ ਜਥੇਬੰਦੀਆਂ ਵੱਲੋਂ। ਅ, ਤੇ ਹੁਣ ਕੀ ਹੈ ਕਿ ਜਦੋਂ ਮੁੱਖ ਮੰਤਰੀ ਨਾਲ ਮਿਲਣੀ ਹੋਈ, ਜਿਹੜਾ ਅਸੀਂ ਇਲਜ਼ਾਮ ਲਾਉਂਦੇ ਸੀ ਵੀ ਇਹ ਭਾਈ ਜਿਹੜਾ ਧਰਨਾ ਹੈ, ਇਹ ਇਹ ਆਪਣੇ ਮਾਰਗ ਤੋਂ ਭਟਕ ਚੁੱਕਿਆ ਹੈ। ਲੋਕਾਂ ਨੂੰ ਪਿੱਛੇ ਪਹਿਲਾਂ ਲਾਇਆ ਸੀ, ਪਾਰਲੀਮੈਂਟ ਦਾ ਵੋਟਾਂ ਦਾ ਬਾਈਕਾਟ ਕੀਤਾ, ਕਿਉਂਕਿ ਉੱਥੇ ਝਾੜੂ ਪਾਰਟੀ ਇੱਥੇ ਬੁਰੀ ਤਰ੍ਹਾਂ ਹਰਨੀ ਸੀ। ਉਹ ਆਪਣੀ ਹਾਰ ਨੂੰ ਬਚਾਉਣ ਲਈ ਇਹਨਾਂ ਨੇ ਆਹ ਕੰਮ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਪੰਚੀਆਂ ਸਰਪੰਚੀਆਂ ਦੀ ਵਾਰੀ ਆਈ, ਤਾਂ ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦੇ ਕਾਗਜ਼ ਵੀ ਭਰਾਉਂਦੇ ਰਹੇ ਨੇ ਉੱਥੇ, ਜਥੇ ਜਿਹੜੇ ਇਹਨਾਂ ਦੇ ਆਗੂ ਉੱਥੇ ਬਣਾਏ ਹੋਏ ਸੀਗੇ, ਅਖੌਤੀ ਆਗੂ। ਬਾਰਾਂ ਪਿੰਡਾਂ ਦੇ ਵਿੱਚੋਂ ਜਦੋਂ ਹੁਣ ਮੁੱਖ ਮੰਤਰੀ ਨੂੰ ਮਿਲਣ ਗਏ ਨੇ, ਇਹ ਇੱਕ ਵੀ ਬੰਦੇ ਨੂੰ ਬਾਰਾਂ ਪਿੰਡਾਂ ਦੇ ਕੋਈ ਨਜ਼ਰ ਨਹੀਂ ਆ ਰਿਹਾ ਉਹਦੇ ਵਿੱਚ ਵੀ ਆਹ ਬਾਰਾਂ ਪਿੰਡ ਦੇ ਲੋਕ ਜਿਹੜੇ ਆਉਂਦੇ ਸੀ, ਇੱਕ ਇੱਕ ਵੀ ਕੋਈ ਉਹਦੇ ਵਿੱਚੋਂ। ਇੱਥੋਂ ਤੱਕ ਕਿ ਜਿਹੜੇ ਰਾਤਾਂ ਨੂੰ ਉੱਥੇ ਸੌਂਦੇ ਸੀਗੇ, ਪਹਿਰਾ ਦਿੰਦੇ ਸੀ, ਜਾਗਦੇ ਸੀਗੇ, ਧਰਨੇ ਤੇ ਭਾਂਡੇ ਧੋਂਦੇ ਸੀ, ਲੰਗਰ ਵਰਤਾਉਂਦੇ ਸੀ ਜਾਂ ਸਾਡੇ ਵਰਗੇ ਸੋਸ਼ਲ ਮੀਡੀਆ ਤੇ ਕੰਪੇਨ ਚਲਾਉਂਦੇ ਸੀ, ਇਹਨਾਂ ਨੂੰ ਪੁੱਛਿਆ ਤੱਕ ਨਹੀਂ ਗਿਆ। ਸਰਪੰਚ ਆ ਜਿਹੜਾ ਸ਼ਡਿਊਲਡ ਕਾਸਟ, ਉਹ ਲਿਜਾਣਾ ਇੱਕ ਇਹਨਾਂ ਦੀ ਮਜਬੂਰੀ ਹੋ ਗਈ, ਕਿਉਂਕਿ ਵਰਨਾ ਜ਼ਿਆਦਾ ਵਿਰੋਧ ਦਾ ਦੇਖਣਾ ਪੈਂਦਾ ਇਹਨਾਂ ਨੂੰ। ਸਾਨੂੰ ਹੁਣ ਵੀ ਖਬਰ ਮਿਲਣ ਨੂੰ ਮਿਲੀ ਹੈ ਇੱਕ ਵੀ ਜਿਹੜੇ ਖਾਸ ਤੌਰ ਤੇ ਗਰੀਬ ਘਰਾਂ ਦੇ ਉੱਥੇ ਅ, ਸੇਵਾ ਕਰਦੇ ਸੀਗੇ ਧਰਨੇ ਤੇ, ਉਹ ਆਹ ਜਿਹੜੀ ਵੀਡੀਓ ਦੇਖ ਕੇ ਬੜੇ ਨਿਰਾਸ਼ ਨੇ।
ਸਾਡਾ ਪਿੰਡ ਕਦੇ ਚੱਲ ਕੇ ਮੁੱਖ ਮੰਤਰੀ ਦੇ ਦਰਬਾਰਾਂ 'ਚ ਲੇਲੜੀਆਂ ਕੱਢਣ ਨਹੀਂ ਗਿਆ। ਸਾਡੇ ਪਿੰਡ ਪ੍ਰਕਾਸ਼ ਸਿੰਘ ਬਾਦਲ ਦਾ ਵੀ ਹੈਲੀਕਾਪਟਰ ਉਤਰਦਾ ਰਿਹਾ ਵਾ, ਸਾਡੇ ਪਿੰਡ ਬੇਅੰਤ ਸਿੰਘ ਵੀ ਆਉਂਦਾ ਰਿਹਾ ਵਾ। ਵੱਡੇ ਵੱਡੇ ਆਗੂ ਇੱਥੇ ਆ ਕੇ ਸਾਡੇ ਪਿੰਡ ਟੂਰਨਾਮੈਂਟ ਸੀ ਜਾਂ ਹੋਰ ਵੀ ਪ੍ਰੋਗਰਾਮਾਂ 'ਚ ਸ਼ਾਮ ਸ਼ਮੂਲੀਅਤ ਕਰਦੇ ਰਹੇ ਨੇ। ਸਾਡੇ ਪਿੰਡ ਦਾ ਪ੍ਰਭਾਵ ਸੀ, ਲੇਕਿਨ ਇਹਨਾਂ ਚੰਦ ਲੋਕਾਂ ਨੇ ਸਾਡੇ ਪਿੰਡ ਦਾ ਜਿਹੜਾ ਕਿਰਦਾਰ ਆ ਨਾ, ਉਹ ਬੜਾ ਥੱਲੇ ਸੁੱਟਤਾ ਔਰ ਸਾਡੇ ਪਿੰਡ ਨੂੰ ਧੱਕਾ ਲੱਗਿਆ ਵਾ ਵੀ ਇਹ ਇਹ ਲੋਕ ਨੇ ਜਿਹੜੇ ਚੰਦ ਕੁ ਲੋਕ। ਹੁਣ ਸਾਰੇ ਉਹ ਬਾਰਾਂ ਪਿੰਡ, ਮਾਜਰੀ, ਨਵਾਂ ਪਿੰਡ, ਮਹਿੰਦੀਪੁਰ, ਕਿਸ਼ਨਗੜ੍ਹ, ਗਾਜੀਪੁਰ, ਆਪਣੇ ਜਿੰਨੇ ਵੀ ਸੀਗੇ ਪਿੰਡ ਆਲੇ ਦੁਆਲੇ ਵਾਲੇ, ਰਾਜੂ ਸਿਓ ਨਵਾਂ ਪਿੰਡ, ਘਰਾਲਾ, ਕੰਮਾ, ਚਕੋਹੀ, ਸਾਰੇ ਪਿੰਡਾਂ 'ਚੋਂ ਇੱਕ ਵੀ ਬੰਦਾ ਨਜ਼ਰ ਨਹੀਂ ਆਇਆ ਜਿਹੜਾ ਇਹਨਾਂ ਦੇ ਨਾਲ ਗਿਆ ਹੋਵੇ। ਇੱਥੋਂ ਸਾਬਤ ਹੁੰਦਾ ਵੀ ਇਹ ਜਿਹੜਾ ਧਰਨਾ ਸੀ, ਇਹ ਧਰਨਾ ਜਿਹੜਾ ਆਮ ਆਦਮੀ ਪਾਰਟੀ ਦੇ ਆਗੂ ਦੀ ਜ਼ਮੀਨ 'ਚ ਪਲਾਂਟ ਕਰਕੇ ਲਗਾਇਆ ਗਿਆ ਸੀਗਾ।
ਹਾਂਜੀ।
ਵੱਡੇ ਆਗੂਆਂ ਦੇ ਇਸ਼ਾਰਿਆਂ ਤੇ ਹਲਕਾ ਐਮ ਐਲ ਏ ਸੌਂਦ ਦੀ ਸ਼ਮੂਲੀਅਤ ਵੀ ਇਹਦੇ ਵਿੱਚ ਜਿੱਥੋਂ ਤੱਕ ਲੱਗ ਰਿਹਾ ਵਾ, ਸੋਲਾਂ ਸੋਲਾਂ ਜਣਿਆਂ ਦੇ ਕਾਗਜ਼ ਰੱਦ ਹੋ ਜਾਣੇ। ਫਿਰ ਇਹ ਕਾਗਜ਼ ਰੱਦ ਕਰਾਏ, ਜਦੋਂ ਦੇਖਿਆ ਲੋਕਾਂ ਨੂੰ ਇਹਨਾਂ ਦੀ ਹਕੀਕਤ ਪਤਾ ਲੱਗਿਆ ਵੀ ਸਾਡੇ ਨਾਲ ਇੰਨੇ ਲੋਕ ਨੇ ਵੀ ਅਸੀਂ ਆਪਣੇ ਕੈਂਡੀਡੇਟ ਜਿਤਾ ਲਈਏ। ਇਸ ਲਈ ਇਹ ਬਹੁਤ ਘਿਨਾਉਣੀ ਘਟਨਾ ਹੋਈ ਆ ਜੀ। ਅਸੀਂ ਇਹਨੂੰ ਬਹੁਤ ਮਤਲਬ ਇਹ ਕਹਾਂਗੇ ਕਿ ਇਹਨਾਂ ਜਿਹੜੇ ਚੰਦ ਬੰਦੇ ਜਿਹੜੇ ਮਿਲ ਕੇ ਆਏ ਨੇ, ਜਿਹੜੇ ਲਿਖਤੀ ਕੋਈ ਐਲਾਨ ਕਰਾ ਕੇ ਲੈ ਆਏ ਨੇ ਜਾਂ ਨਹੀਂ, ਮੈਨੂੰ ਤਾਂ ਕੋਈ ਪਤਾ ਨਹੀਂ। ਇਹ ਲੇਲਣੀਆਂ ਕੱਢ ਰਹੇ ਸੀ ਸਾਡੇ ਪਿੰਡ ਨੂੰ, ਐਂ ਕਰ ਦਿਓ, ਜਿਉਂ ਕਰ ਦਿਓ। ਗੈਸ ਪਲਾਂਟ ਚਲਾਤਾ, ਸਹੁੰ ਖਾਧੀ ਗੁਰੂ ਘਰ ਦੇ ਵਿੱਚ। ਗੁਰੂ ਮੈਂ ਪਹਿਲਾਂ ਵੀ ਇਹ ਲਾਇਆ ਸੀ, ਕਿਹਾ ਸੀਗਾ ਵੀ ਗੁਰੂ ਘਰਾਂ ਨੂੰ ਇਹਨਾਂ ਨੇ ਲੋਕਾਂ ਨੇ ਔਜ਼ਾਰ ਬਣਾ ਲਿਆ ਝੂਠੀਆਂ ਸੌਹਾਂ ਖਾਣ ਦਾ, ਖਾਸ ਤੌਰ ਤੇ ਰੋਟੀ ਘੱਟ ਖਾਂਦੇ ਆ, ਸੌਹਾਂ ਵੱਧ ਖਾਂਦੇ ਆ। ਤੇ ਇਹ ਬਹੁਤ ਮਤਲਬ ਘਟੀਆ ਇਹਨਾਂ ਨੇ ਗੱਲ ਕੀਤੀ।
ਭਾਰਤੀ ਜੀ, ਧਰਨਾ ਜਦੋਂ ਸ਼ੁਰੂ ਹੋਇਆ ਇਹ ਗੈਰ ਰਾਜਨੀਤਿਕ ਸੀਗਾ।
ਹਾਂਜੀ।
ਤੇ ਦਲਿਤ ਭਾਈਚਾਰੇ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਹਾਂਜੀ।
ਤੇ ਉਸ ਤੋਂ ਬਾਅਦ ਰਾਜਨੀਤੀ ਨੇ ਧਰਨਾ ਹਾਈਜੈਕ ਕਰ ਲਿਆ।
ਹਾਂਜੀ।
ਕੀ ਦਲਿਤ ਭਾਈਚਾਰਾ ਠੱਗਿਆ ਹੋਇਆ ਮਹਿਸੂਸ ਕਰ ਰਿਹਾ?
ਦੇਖੋ ਜੀ, ਦਲਿਤ ਭਾਈਚਾਰੇ ਪੰਜ ਸਰਪੰਚੀ ਦੇ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰਵਾ ਦੇਣੇ ਤੇ ਗਿਆਰਾਂ ਮੈਂਬਰ ਪੰਚਾਇਤ ਦੇ ਫਿਲ ਕਰੇ ਨੇ ਆਪੋਜੀਸ਼ਨ ਦੇ, ਉਹਨਾਂ ਦੇ ਕਾਗਜ਼ ਰੱਦ ਕਰਾ ਦੇਣੇ। ਜਦੋਂ ਪਟੀਸ਼ਨਾਂ ਰੱਦ ਹੋਈਆਂ ਸਾਨੂੰ ਧੱਕਾ ਲੱਗਿਆ ਸੀ ਜ਼ਰੂਰ, ਪਰ ਮਾਣਯੋਗ ਸੁਪਰੀਮ ਕੋਰਟ ਦੀ ਟਿੱਪਣੀ ਨੇ ਸਾਡੇ 'ਚ ਦੁਬਾਰਾ ਫੇਰ ਜਾਨ ਪਾਤੀ। ਤਿੰਨ ਹਜ਼ਾਰ ਤੋਂ ਲਗਭਗ ਵੱਧ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਿੱਧੇ ਕਾਗਜ਼ ਰੱਦ ਕਰਾ ਕੇ, ਜਿੱਥੇ ਇਹਨਾਂ 'ਚ ਲਾਇਕੀ ਨਹੀਂ ਸੀ ਵੀ ਇਹ ਇੱਕ ਮੈਂਬਰ ਪੰਚਾਇਤ ਵੀ ਜਿਤਾ ਲੈਣ। ਔਰ ਉਸ ਟਿੱਪਣੀ ਤੋਂ ਬਾਅਦ ਟਾਈਮ ਬਾਉਂਡ ਵੀ ਕਰ ਦਿੱਤਾ। ਅਸੀਂ ਕਾਨੂੰਨੀ ਲੜਾਈ ਬੜੇ ਤਰੀਕੇ ਨਾਲ ਲੜ ਰਹੇ ਹਾਂ ਤੇ ਸਾਡੇ ਜਿਹੜੇ ਆਗੂ ਨੇ, ਉਹ ਸਾਥੀ ਨੇ, ਚਾਹੇ ਗੁਰਦੀਪ ਕਾਲੀ ਜੀ ਨੇ, ਤੇ ਉਹ ਸਾਰੇ ਸਾਨੂੰ ਹਦਾਇਤਾਂ ਵੀ ਦੇ ਰਹੇ ਨੇ, ਨਿਰਮਲ ਮਹਿਮੀ ਜੀ ਨੇ ਜਾਂ ਜੋ ਵੀ ਨੇ ਸਾਡੇ, ਤਾਂ ਸਾਰੇ ਅਸੀਂ ਇਕਜੁੱਟ ਹਾਂ। ਇਸ ਲਈ ਇਹ ਜਿਹੜਾ ਮਾਮਲਾ ਬਹੁਤ ਹੁਣ ਵੱਡੇ ਲੈਵਲ ਦਾ ਬਣ ਗਿਆ। ਅਸੀਂ ਜ਼ਿਆਦਾ ਸਮਾਂ ਇਹਨਾਂ ਦੀ ਜਿਹੜੀ ਆਹ ਲੋਕਾਂ ਦੀ ਵੋਟਾਂ ਮੰਗੇ ਬਗੈਰ ਬਣਾਈ ਹੋਈ ਪੰਚਾਇਤ ਆ, ਜਿਹੜੀ ਹੰਕਾਰ ਜਿਹਦਾ ਸੱਤਵੇਂ ਅਸਮਾਨ ਤੇ ਫਿਰਦਾ, ਜਿਹੜੀ ਗੱਲੇ ਨਹੀਂ ਜ਼ਮੀਨ ਦੀ ਕਰਦੇ, ਅਸੀਂ ਉਹਨਾਂ ਦਾ ਹੰਕਾਰ ਜਲਦੀ ਤੋੜਾਂਗੇ।
ਲੱਗਦਾ ਵੀ ਤੁਹਾਨੂੰ ਇਨਸਾਫ ਮਿਲੂਗਾ ਤੇ VOTING ਪਿੰਡ ਦੇ ਵਿੱਚ ਦੁਬਾਰਾ ਹੋਊ, ਦਲਿਤ ਭਾਈਚਾਰੇ ਨੂੰ ਨੁਮਾਇੰਦਗੀ ਮਿਲੂ?
ਅਸੀਂ ਦੇਖੋ VOTING VOTING ਕਰਾਉਣਾ ਚਾਹੁੰਦੇ ਹਾਂ। VOTING ਤੋਂ ਬਗੈਰ ਦੇਖੋ ਇਹ ਤਾਂ ਚਿੱਟੇ ਦਿਨ ਅਸੀਂ ਕਹਿਤਾ ਸੀ ਵੀ ਲੋਕਤੰਤਰ ਦੀ ਹੱਤਿਆ।
ਲੋਕਤੰਤਰ ਦਾ ਚਿੱਟੇ ਦਿਨ ਕਤਲ ਕੀਤਾ ਗਿਆ। ਇਸ ਕਤਲੋਗਾਰਤ ਦਾ ਜਿਹੜੀ ਕੀਤੀ ਗਈ ਲੋਕਤੰਤਰ ਦੀ, ਦੇਖੋ ਚੀਫ ਜਸਟਿਸ ਹਾਈ ਕੋਰਟ ਨੇ ਵੀ ਇਹਦੇ ਤੇ ਕਾਫੀ ਸਖਤ ਟਿੱਪਣੀ ਦਿੱਤੀ ਸੀ ਵੀ ਇੱਕਣ ਅਗਰ ਸਿੱਧੇ ਤੌਰ ਤੇ ਤੁਸੀਂ ਆਪੋਜੀਸ਼ਨ ਸਾਰੀ ਚੱਕ ਦੋਗੇ ਤਾਂ ਜਿਹੜਾ ਲਾਅ ਐਂਡ ਆਰਡਰ ਆ ਉਹ ਖਰਾਬ ਹੋ ਸਕਦਾ। ਚੀਫ ਜਸਟਿਸ ਇਹ ਗੱਲ ਕਹੇ, ਕਈ ਪਿੰਡਾਂ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਵੀ ਹੋਏ ਨੇ, ਹੱਤਿਆਵਾਂ ਵੀ ਹੋਈਆਂ ਨੇ, ਗਲਤ ਤਰੀਕੇ ਨਾਲ ਚੁਣੇ ਹੋਏ, ਧੱਕੇ ਨਾਲ ਚੁਣੇ ਹੋਏ ਪੰਚਾਇਤਾਂ ਸਰਪੰਚਾਂ ਦੀ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਖਬਰਾਂ। ਪਰ ਅਸੀਂ ਫਿਰ ਵੀ ਕਾਨੂੰਨੀ ਹਾਲਾਤਾਂ ਨੂੰ ਬਣਾਏ ਰੱਖਿਆ, ਆਪਣੇ ਆਪ ਨੂੰ ਬਹੁਤ ਬਚਾ ਕੇ ਰੱਖਿਆ। ਲੇਕਿਨ ਧਰਨੇ ਵਾਲਿਆਂ ਨੇ ਧੀਆਂ ਭੈਣਾਂ ਨੂੰ ਜਿਹੜੀਆਂ ਗਾਲਾਂ ਵੀ ਕੱਢੀਆਂ ਨੇ, ਸਾਰਾ ਕੁਝ ਹੋਇਆ। ਉਸ ਦੇ ਬਾਵਜੂਦ ਅਸੀਂ ਮਤਲਬ ਹਲੇ ਵੀ ਕਾਨੂੰਨੀ ਤਰੀਕੇ ਦੇ ਕਾਨੂੰਨ 'ਚ ਵਿਸ਼ਵਾਸ ਕਰਨ ਵਾਲੇ ਲੋਕ, ਅਸੀਂ ਕਾਨੂੰਨੀ ਤਰੀਕੇ ਨਾਲ ਲੜਾਈ ਲੜ ਰਹੇ ਹਾਂ। ਔਰ ਅਸੀਂ ਸਾਨੂੰ ਯਕੀਨ ਆ ਬਾਬਾ ਸਾਹਿਬ ਅੰਬੇਡਕਰ ਦੇ ਅਨੁਯਾਈ ਹੋਣ ਕਰਕੇ ਵੀ ਅਸੀਂ ਇਨਸਾਫ ਵੀ ਲਵਾਂਗੇ।
ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜਵੰਤ ਸਿੰਘ ਆ ਜੀ। ਇਹ ਜੀ ਦੇਖੋ, ਇਹ ਇੱਕ ਪਲਾਂਟਡ ਧਰਨਾ ਸੀਗਾ ਜੀ। ਇਹ ਮਤਲਬ ਸਾਡੇ ਲੋਕਾਂ ਨੂੰ ਗੁ- ਗੁੰਮਰਾਹ ਕਰਨ ਲਈ ਲਗਾਇਆ ਗਿਆ ਸੀਗਾ। ਇਹ ਇੱਕ ਧਰਾੜ ਲੋਕਾਂ ਦੇ ਜਿਹੜੇ ਘੜੰਮ ਚੌਧਰੀ ਸਾਡੇ ਪਿੰਡ ਦੇ, ਉਹਨਾਂ ਨੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੇ ਲੋਕਾਂ ਦਾ ਕੱਟ ਦਿਖਾ ਕੇ ਇਹ ਧਰਨਾ ਲਾਇਆ ਸੀ। ਉਹਨਾਂ ਦਾ ਮੇਨ ਮੁੱਦਾ ਕੀ ਸੀ? ਕੋਈ ਫੈਕਟਰੀ ਬੰਦ ਕਰਾਉਣਾ ਕੋਈ ਮੁੱਦਾ ਨਹੀਂ ਸੀ ਉਹਨਾਂ ਦਾ। ਉਹਨਾਂ ਦਾ ਮੁੱਦਾ ਸੀ ਅਸੀਂ ਪੰਚਾਇਤ ਬਣਾਉਣੀ ਆ, ਜਿਹੜੀ ਕਿ ਉਹ ਧੱਕੇ ਨਾਲ ਬਣਾ ਚੁੱਕੇ ਨੇ। ਤੇ ਪੰਚਾਇਤ ਬਣਾਉਣ ਤੋਂ ਬਾਅਦ ਹੁਣ ਉੱਠ ਵੀ ਖੜੇ। ਉੱਠਣ ਦਾ ਕਾਰਨ ਕੀ ਆ ਵੀ ਉਹਨਾਂ ਨੇ ਆਪਣੀ ਪੰਚਾਇਤ ਬਣਾਉਣੀ ਸੀ ਤੇ ਤਾਂ ਹੀ ਉਹ ਉੱਠ ਖੜੇ।
ਤੁਸੀਂ ਵੀ ਪੰਚਾਇਤ ਮੈਂਬਰ ਹੋ?
ਬਿਲਕੁਲ ਜੀ, ਮੈਂ ਆਜ਼ਾਦ ਕਮੇਟੀ ਆਜ਼ਾਦ ਜਿੱਤਿਆ ਆਇਆ ਪੰਚਾਂ ਪੰਜ ਨੰਬਰ ਵਾਰਡ ਚੋਂ, ਜਿੱਥੋਂ ਸਾਡੇ ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਨੇ, ਉੱਥੋਂ ਜਿੱਤਿਆ ਆਇਆ ਮੈਂ। ਮੈਨੂੰ ਜਿਤਾਉਣ ਵਾਲੇ ਸਾਡੇ ਅਮਰ ਸਿੰਘ ਭਾਰਤੀ ਹੋਣੀ ਨੇ, ਇਹਨਾਂ ਦੀ ਬਹੁਤ ਹੀ ਦੇਣ ਆ ਮੈਨੂੰ ਜਿਤਾਉਣ ਦੇ ਵਿੱਚ।
ਜੋ ਧਰਨਾ ਉਠਾਇਆ ਗਿਆ, ਇਸ ਵਿੱਚ ਪੰਚਾਇਤ ਨੇ ਕੋਈ ਮਤਾ ਵਗੈਰਾ ਵੀ ਪਾਇਆ ਜਾਂ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਇਹ ਦੇਖੋ, ਇਹਨਾਂ ਨੇ ਇੱਕ ਉੱਦਾਂ ਮੈਂ ਜਿਹੜੀ ਦੇਖੀ ਆ ਉਹਨਾਂ ਦੀ ਇੱਕ ਆਡੀਓ ਸੁਣੀ ਆ ਡੀਸੀ ਸਾਹਿਬ ਨਾਲ ਜਿਹੜੀ ਚੱਲਦੀ, ਆਖੇ ਜੀ ਮਾਲਕ ਸਾਨੂੰ ਕਮਿਟਮੈਂਟ ਕਰਕੇ ਦੇ ਦੇਵੇ ਵੀ ਅਸੀਂ ਢਾਈ ਕਰੋੜ ਲਿਆ ਨਹੀਂ, ਐਫੀਡੇਵਿਟ ਦੇ ਦੇ। ਮਾਲਕ ਨੇ ਇਹ 'ਚ ਪ੍ਰੋਪਰਲੀ ਸਪੋਰਟਲੀ ਇਨਕਾਰ ਕਰਤਾ ਸੀ ਵੀ ਮੈਂ ਇਹ ਚੀਜ਼ ਨਹੀਂ ਦੇ ਸਕਦਾ ਤੁਹਾਨੂੰ। ਮਤਲਬ ਹਾਂਜੀ ਹਾਂਜੀ
ਹੁਣ ਜਿਸ ਤਰ੍ਹਾਂ ਕਿ ਧਰਨਾ ਉਠਾ ਦਿੱਤਾ ਗਿਆ, ਹੁਣ ਤੁਹਾਡੀ ਕੀ ਮੰਗ ਹੈ ਕਿ ਜੋ ਚੋਣਾਂ ਨੇ ਦੁਬਾਰਾ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਦੇਖੋ ਚੋਣਾਂ ਹੋਣ, ਸਾਡਾ ਬੰਦਾ ਹਰੇ ਜਿੱਤੇ, ਸਾਨੂੰ ਕੋਈ ਡਾਊਟ ਨਹੀਂ। ਮਤਲਬ ਹੁਣ ਤਾਂ ਚਲੋ ਆਰਡਰ ਵੀ ਹੋ ਗਏ, ਅਠਾਰਾਂ ਨਵੰਬਰ ਨੂੰ ਹਾਈ ਕੋਰਟ ਤੋਂ ਆਰਡਰ ਆ ਗਏ, ਚੋਣ ਕਮਿਸ਼ਨ ਨੂੰ ਦੇਤੇ ਉਹਨਾਂ ਨੇ ਵੀ ਇਹਨੂੰ ਡੀਪਲੀ ਦੇਖਿਆ ਵੀ ਜਿਹੜੇ ਤਿੰਨ ਹਜ਼ਾਰ ਪੰਚਾਇਤਾਂ ਰੱਦ ਕੀਤੀਆਂ ਗਈਆਂ ਨੇ ਵੀ ਇਹ ਕਿੱਦਾਂ ਬਣੇ ਨੇ, ਉਹਨੂੰ ਡੀਪਲੀ ਦੇਖਣ ਲਈ ਹਾਈ ਕੋਰਟ ਨੇ, ਹਾਂ ਸੁਪਰੀਮ ਕੋਰਟ ਨੇ ਆਪਣੇ ਚੋਣ ਕਮਿਸ਼ਨ ਨੂੰ ਦੇਤੀ। ਚਲੋ ਉਹਦੇ ਅਸੀਂ ਚੋਣ ਕਮਿਸ਼ਨ ਤੇ ਵਿਸ਼ਵਾਸ ਰੱਖਦੇ ਹਾਂ, ਜੇ ਉਹ ਆਪਣੇ ਸੰਵਿਧਾਨਕ ਤਰੀਕੇ ਨਾਲ ਹੱਲ ਕਰਨਗੇ ਤਾਂ ਇਹ ਮਸਲੇ ਹੱਲ ਹੋਣਗੇ ਜੀ।
ਲੱਗਦਾ ਹੈ ਵੀ ਜੋ ਦਲਿਤ ਭਾਈਚਾਰਾ ਜਿੱਥੇ ਦੋ ਫਾੜ ਕੀਤਾ ਗਿਆ, ਉੱਥੇ ਹੀ ਇਸ ਨੂੰ ਇਸਤੇਮਾਲ ਵੀ ਕੀਤਾ ਗਿਆ।
ਬਿਲਕੁਲ ਜੀ, ਇਹ ਦੋ ਸੌ ਪਰਸੈਂਟ ਸ਼ੋਰ ਆ, ਕਿਉਂਕਿ ਸਾਡੇ ਹੀ ਲੋਕਾਂ ਨੂੰ ਸਾਡੇ ਨਾਲ ਹੀ ਲੜਾ ਦਿੱਤਾ ਗਿਆ।
ਮਤਲਬ ਕਿ ਇਹ ਪਾਲਿਸੀ ਕੀ ਸੀ? ਸਾਡੇ ਲੋਕ ਕੁਛ, ਚਲੋ ਸਾਡੇ ਲੋਕ ਕਿਉਂਕਿ ਪਹਿਲਾਂ ਤੋਂ ਹੀ ਦੱਬੇ ਕੁਚਲੇ ਲੋਕ ਵੱਜਦੇ ਹਾਂ ਅਸੀਂ, ਸਾਨੂੰ ਪਹਿਲਾਂ ਤੋਂ ਹੀ ਦਲਿਤ ਕਹਿੰਦੇ ਨੇ ਇਹ, ਪਰ ਅੱਜ ਅਸੀਂ ਉਹ ਨਹੀਂ ਹੈਗੇ। ਅੱਜ ਅਸੀਂ ਬਰਾਬਰ ਆਵਾਜ਼ ਉੱਠਣ ਜੋਗੇ ਹੈਗੇ ਹਾਂ। ਅੱਜ ਸਾਡੇ ਕੋਲੇ ਨੌਕਰੀਆਂ ਨੇ, ਸਾਰਾ ਕੁਛ ਆ। ਉਹ ਕਾਹਦੇ ਕਰਕੇ ਆ? ਸਾਡੇ ਸੰਵਿਧਾਨ ਕਰਕੇ, ਬਾਬਾ ਸਾਹਿਬ ਅੰਬੇਦਕਰ ਕਰਕੇ ਆ। ਇਹ ਅੱਜ ਵੀ ਇਹ ਗੱਲ ਚਾਹੁੰਦੇ ਸੀ, ਇਹਨਾਂ ਨੇ ਇਹ ਮੁੱਦਾ ਰੱਖਿਆ ਸੀ, ਅਸੀਂ ਜੀ ਧਰਨਾ ਤਾਂ ਚੱਕਾਂਗੇ ਜਿਹੜੇ ਇੱਥੇ ਦਲਿਤ ਮੁਲਾਜ਼ਮ ਨੌਕਰੀ ਕਰ ਰਹੇ ਨੇ ਉਹਨਾਂ ਨੂੰ ਕੱਢ ਦਿੱਤਾ ਜਾਵੇ, ਵੀ ਅਸੀਂ ਤਾਂ ਚੱਕਾਂਗੇ ਧਰਨਾ। ਪਰ ਉਹ ਸਾਡਾ ਸੰਘਰਸ਼ ਸੀਗਾ, ਸਾਡੇ ਨਾਲ ਸਾਡੀ ਸਾਰੀ ਟੀਮ, ਆਪਣੇ ਕਾਲੀ ਸਾਹਿਬ, ਅਮਰ ਸਿੰਘ ਭਾਰਤੀ, ਆਪਣੇ ਹਰਪ੍ਰੀਤ ਸਿੰਘ ਮਹਿਮੀ ਹੋਣੇ, ਆਪਣੇ ਰਣਵੀਰ ਸਿੰਘ ਜੀ, ਸਾਰੇ ਸਾਡੇ ਨਾਲ ਸੀ ਇਕਜੁੱਟ। ਨਿਰਮਲ ਸਿੰਘ ਜੀ ਚੇਅਰਮੈਨ ਬਾਬਾ ਸਾਹਿਬ ਅੰਬੇਡਕਰ ਕਮੇਟੀ ਦੇ, ਇਹਨਾਂ ਨੇ ਇਕਜੁੱਟ ਹੋ ਕੇ ਉਹ ਇੱਕ ਬੈੱਡ ਵਿੱਢਿਆ ਸੀ। ਚਲੋ ਉਹ ਮੁੱਦੇ ਤੋਂ ਉਹ ਭਟਕ ਕੇ ਉਹਨਾਂ ਨੇ ਆਪਣੇ ਆਪ ਹੀ ਇਹ ਚੀਜ਼ ਨੂੰ ਮਤਲਬ ਚੱਕਣਾ ਪੈ ਗਿਆ। ਉਹ ਸਾਡੇ ਹੀ ਲੋਕਾਂ ਨੂੰ ਹਟਾਉਣਾ ਚਾਹੁੰਦੇ ਸੀ। ਉਹਨਾਂ ਦਾ ਮਸਲਾ ਇਹ ਸੀ ਵੀ ਇਹ ਸਾਡੀਆਂ ਖੁਰਲੀਆਂ ਹੀ ਸਾਫ਼ ਕਰਨਾ, ਪਰ ਇਹ ਹੁਣ ਬਦਲ ਚੁੱਕਿਆ।
ਸੋਸ਼ਾ ਜੀ, ਕੀ ਨਾਂ ਜੀ ਆਪਣਾ?
ਮੇਰਾ ਜੀ ਮਨੀ ਮੱਟੂ।
ਮਨੀ ਜੀ, ਜਿਸ ਤਰ੍ਹਾਂ ਕਿ ਹੁਣ ਧਰਨਾ ਉਠਾ ਦਿੱਤਾ ਗਿਆ ਹੈ, ਕੀ ਕਹੋਗੇ?
ਹਾਂਜੀ। ਦੇਖੋ ਜੀ, ਇਹ ਜਦੋਂ ਧਰਨੇ ਦੀ ਸਟਾਰਟਿੰਗ ਹੋਈ ਆ ਤਾਂ ਅਸੀਂ ਸਾਰੇ ਪਿੰਡ ਨੇ ਇਕਜੁੱਟ ਹੋ ਕੇ ਇਹ ਧਰਨਾ ਕਮੇਟੀ ਦਾ ਸਾਥ ਦਿੱਤਾ, ਤਾਂ ਇਹ ਦਿਲੋਂ ਅਸੀਂ ਇਹਨਾਂ ਦਾ ਸਾਥ ਦਿੱਤਾ ਜੀ। ਚਲੋ ਇਹਨਾਂ ਨੇ ਇਲੈਕਸ਼ਨਾਂ ਦਾ ਸਾਨੂੰ ਕਿਹਾ ਵੀ ਬਾਈਕਾਟ ਕਰਨਾ। ਅਸੀਂ ਹਰ ਪਾਸੇ ਪਿੰਡ ਪਿੰਡ ਘੁੰਮ ਕੇ ਅਸੀਂ ਬੈਨਰ ਲਾਏ ਵੀ ਭਾਈ ਇਲੈਕਸ਼ਨਾਂ ਦਾ ਬਾਈਕਾਟ ਆ, ਅਸੀਂ ਕੀਤਾ, ਠੀਕ ਹੈ ਜੀ। ਜਦੋਂ ਹੁਣ ਇਸ ਵਾਰੀ ਪੰਚੀ ਸਰਪੰਚੀ ਦੀਆਂ ਇਲੈਕਸ਼ਨਾਂ ਆਈਆਂ ਤਾਂ ਇਸ ਬੰਦਿਆਂ ਨੇ ਸਾਨੂੰ ਇੱਕ ਵਾਰੀ ਵੀ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਵੀ ਹਾਂ ਇਸ ਵਾਰੀ ਕਰਨਾ ਕਿੱਦਾਂ, ਕਿਉਂ ਜੀ ਕੀ ਗੱਲ। ਜਦੋਂ ਇਹਨਾਂ ਨੇ ਧਰਨਾ ਸਟਾਰਟ ਕੀਤਾ ਉਦੋਂ ਸਾਨੂੰ ਇਹਨਾਂ ਨੇ ਮੂਹਰੇ ਰੱਖਿਆ ਅਤੇ ਫਿਰ ਹੁਣ ਇਸ ਵਾਰੀ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ? ਸਾਡੇ ਵੀ ਮਨ ਦੇ ਵਿੱਚ ਇਹ ਚੀਜ਼ ਦਾ ਗੁੱਸਾ ਜੀ। ਅਤੇ ਦੂਜਾ ਇਹਨਾਂ ਨੇ ਸ਼ਰੇਆਮ ਸਾਡੇ ਨਾਲ ਧੱਕਾ ਕੀਤਾ। ਜਦੋਂ ਇੱਕ ਸਾਈਡ ਤੋਂ ਤਾਂ ਆਪਾਂ ਕਹਿ ਰਹੇ ਹਾਂ ਵੀ ਧਰਨਾ ਨਾਨ ਪੀਟੀਕਲ ਆਈ, ਠੀਕ ਹੈ, ਦੂਜੀ ਸਾਈਡ ਤੋਂ ਅਸੀਂ ਫਿਰ ਨਾਲ ਲੈ ਕੇ ਵੀ ਇਲੈਕਸ਼ਨਾਂ ਤੁਰਦੇ ਹਾਂ, ਅਸੀਂ ਆਪੇ ਜਾ ਕੇ ਆਪ ਪਾਰਟੀ ਦੇ ਕੈਂਡੀਡੇਟ ਲੱਭ ਰਹੇ ਹਾਂ, ਉਹਨੂੰ ਫਿਰ ਅਸੀਂ ਕੀ ਸਮਝੀਏ? ਇਹ ਤਾਂ ਸ਼ਰੇਆਮ ਇਹਨਾਂ ਨੇ ਸਾਡੇ ਨਾਲ ਆਪਦੇ ਫਾਇਦੇ ਲਈ ਧੱਕਾ ਕੀਤਾ।
ਹਾਂਜੀ ਕਾਲੀ ਜੀ, ਅੱਜ ਤੁਸੀਂ ਪਿੰਡ ਘੁੰਗਰਾਲੀ ਰਾਜਪੂਤਾਂ ਦੀ ਸੱਥ ਵਿੱਚ ਇਕੱਠੇ ਹੋਏ ਹੋ, ਮੰਦਿਰ ਦੇ ਵਿੱਚ ਇਕੱਠੇ ਹੋਏ ਹੋ, ਜਿੱਥੇ ਭਾਈਚਾਰੇ ਨੇ ਜੋ ਧਰਨਾ ਪਿੰਡ ਵਿੱਚ ਲੱਗਿਆ ਹੈ ਜੀ ਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ, ਉਹ ਉਠਾ ਦਿੱਤਾ ਗਿਆ ਹੈ। ਕੀ ਕਹੋਗੇ?
ਸਾਰਿਆਂ ਨੂੰ ਪਹਿਲਾਂ ਜੈ ਭੀਮ, ਜੈ ਭਾਰਤ। ਤੁਸੀਂ ਦਿੱਲੀ ਜਿਹੜਾ ਕਹਿੰਦੇ ਸੀਗੇ ਵੀ ਵੱਡਾ ਧਰਨਾ ਹੈ, ਜਦੋਂ ਧਰਨੇ ਤੋਂ ਬਾਅਦ ਕਿਸਾਨ ਜਥੇਬੰਦੀਆਂ ਆਪਸ ਵਿੱਚ ਬਾਹਰ ਨਿਕਲੀਆਂ ਤਾਂ ਤੁਸੀਂ ਦੇਖਿਆ ਵੀ ਕਿਸ ਤਰ੍ਹਾਂ ਡੱਲੇਵਾਲ ਨੇ ਜਾਂ ਹੋਰ ਜਥੇਬੰਦੀਆਂ ਨੇ ਇੱਕ ਦੂਜੇ ਤੇ ਬਲੇਮ ਲਗਾਏ ਵੀ ਕਰੋੜਾਂ ਰੁਪਈਆ ਫਲਾਣਾ ਖਾ ਗਿਆ, ਢਿਮਕਾ ਖਾ ਗਿਆ। ਸਿੱਧਾ ਸਿੱਧਾ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਇੱਕ ਦੂਜੇ ਨੂੰ ਚੈਲੰਜ ਕੀਤਾ। ਇਹ ਧਰਨਾ ਵੀ ਉਸੇ ਤਰਫ ਤਰ੍ਹਾਂ ਦਾ ਸੀ, ਕਿਉਂਕਿ ਗਰੀਬ ਮਜ਼ਦੂਰ ਲੋਕਾਂ ਨੂੰ ਵਰਗਲਾਇਆ ਜਾਂਦਾ, ਭੜਕਾਇਆ ਜਾਂਦਾ, ਉਹਨਾਂ ਦੇ ਇਕੱਠ ਕੀਤੇ ਜਾਂਦੇ ਨੇ। ਜਿਹੜੇ ਸ਼ਾਤਰ ਲੋਕ ਨੇ ਉਹ ਇਹਨਾਂ ਧਰਨਿਆਂ ਦਾ ਫਾਇਦਾ ਚੱਕਦੇ ਨੇ, ਉਹ ਇਹਦੇ ਵਿੱਚ ਫਾਇਦਾ ਚੱਕਿਆ ਗਿਆ। ਜਿਹੜੀ ਗੱਲ ਧਰਨਾ ਚਲੋ ਇੱਕ ਮੈਟਰ ਉਹ ਤਾਂ ਪਤਾ ਹੀ ਸੀ ਵੀ ਇਹਨਾਂ ਨੇ ਕੀਤਾ ਹੋਇਆ। ਇੱਥੇ ਇੱਕ ਧਰਨਾ ਮੈਟਰ ਨਹੀਂ ਹੈ, ਮੈਟਰ ਇੱਥੇ ਇਹ ਕਰਦਾ ਵੀ ਇੱਕ ਵਿਸ਼ੇਸ਼ ਭਾਈਚਾਰੇ ਵੱਲੋਂ ਦਲਿਤ ਸਮਾਜ ਨੂੰ ਦਬਾਉਣ ਦੇ ਲਈ ਇੱਕ ਕੋਝੀ ਚਾਲ ਚੱਲੀ ਗਈ। ਧਰਨਾ ਧਰਨਾ ਖੇਡਿਆ ਗਿਆ, ਸਰਕਾਰ ਦੇ ਮੰਤਰੀ, ਸੰਤਰੀ, ਮੁੱਖ ਮੰਤਰੀ ਤੱਕ ਇਸ ਵਿੱਚ ਸ਼ਾਮਲ ਸੀ, ਕਿਉਂਕਿ ਵੱਡਾ ਪਿੰਡ ਆ, ਸਤਾਰਾਂ ਸੌ ਦੇ ਕਰੀਬ ਸ਼ਡਿਊਲ ਕਾਸਟ ਵੋਟ ਹੈ, ਉਹਨਾਂ ਦੇ ਸੰਵਿਧਾਨਕ ਹੱਕਾਂ ਤੇ ਡਾਕੇ ਮਾਰੇ ਗਏ। ਔਰ ਜਥੇਬੰਦੀਆਂ ਨੇ ਆ ਕੇ ਇੱਥੇ ਜਿਸ ਤਰ੍ਹਾਂ ਦਾ ਰਾਗ ਅਲਾਪਿਆ, ਉਹ ਪਿੰਡ ਦਾ ਜਿਹੜਾ ਭਾਈਚਾਰਕ ਸਾਂਝ ਜਾਂ ਦਲਿਤ ਸਮਾਜ ਨੂੰ ਦਬਾਉਣ ਦੇ ਲਈ ਇੱਕ ਵੱਡਾ ਹਥਿਆਰ ਦੇ ਤੌਰ ਤੇ ਵਰਤਿਆ ਗਿਆ। ਔਰ ਮੈਂ ਪ੍ਰਸ਼ਾਸਨ ਤੋਂ ਹੈਰਾਨ ਆ, ਡੀਸੀ ਸਾਹਿਬ ਤੋਂ ਵੀ, ਜਿਹੜੇ ਬੰਦੇ ਦਲਿਤ ਸਮਾਜ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਨੇ, ਜਿਹੜੇ ਲੋਕ ਮਜ਼ਦੂਰਾਂ ਨੂੰ ਫੈਕਟਰੀਆਂ 'ਚ ਕੰਮ ਕਰਨ ਤੋਂ ਰੋਕਦੇ ਨੇ, ਤਾਂ ਸਾਡੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਆਪਣੀਆਂ ਅਸਕੌਟ ਕਰਕੇ ਮੁੱਖ ਮੰਤਰੀ ਨੂੰ ਮਿਲਾਉਣ ਜਾ ਰਹੇ ਨੇ। ਇਸ ਤੋਂ ਸਪਸ਼ਟ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਇਹ ਸਿੱਧਾ ਸਿੱਧਾ ਇਹਨਾਂ ਜਿਹੜੇ ਮਨੂਵਾਦੀਆਂ ਦੀ ਲੋਕ ਨੇ ਜਾਂ ਇਹ ਜਾਤੀਵਾਦੀ ਲੋਕ ਨੇ, ਉਹਨਾਂ ਦੇ ਹੱਥ ਠੋਕੇ ਬਣੇ ਹੋਏ ਨੇ। ਔਰ ਤੁਸੀਂ ਇਹ ਦੇਖੋ ਵੀ ਜਿਹੜੇ ਲੋਕਾਂ ਤੇ ਪਰਚੇ ਹੋ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਜਾਣਾ ਚਾਹੀਦਾ ਸੀ, ਜਿਹੜੇ ਲੋਕਾਂ ਨੇ ਦਲਿਤ ਸਮਾਜ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ, ਦਲਿਤ ਸਮਾਜ ਦੇ ਲੋਕਾਂ ਨੂੰ ਫੈਕਟਰੀ ਜਾਣ ਤੋਂ ਰੋਕਿਆ, ਉਹਨਾਂ ਲੋਕਾਂ ਦੇ ਪਰਚੇ ਹੋ ਕੇ ਉਹਨਾਂ ਨੂੰ ਜੇਲ੍ਹ ਜਾਣਾ ਚਾਹੀਦਾ ਸੀ। ਸਾਡਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਮੁੱਖ ਮੰਤਰੀ ਨੂੰ ਮਿਲਾਉਣ ਲੈ ਕੇ ਜਾ ਰਿਹਾ। ਦੇਖੋ ਕਿੱਡੀ ਸ਼ਰਮ ਵਾਲੀ ਗੱਲ ਆ ਪ੍ਰਸ਼ਾਸਨ ਦੇ ਲਈ। ਚਾਰ ਬੰਦੇ ਪੁਲਿਸ ਦੇ ਕੋਲੋਂ ਕਿਸਾਨ ਜਥੇਬੰਦੀਆਂ ਦੇ ਚੱਕੇ ਨਹੀਂ ਗਏ। ਜੇ ਦਸ ਇੱਥੇ ਅਸੀਂ ਵੱਡੇ ਵੱਡੇ ਇਕੱਠ ਕਰ ਲਈਏ ਅਸੀਂ ਦਲਿਤ ਸਮਾਜ ਦੇ ਲੋਕ, ਤਾਂ ਸਾਡੀ ਸੁਣਵਾਈ ਨਹੀਂ ਹੁੰਦੀ। ਇੱਥੇ ਗਾਲਾਂ ਕੱਢੀਆਂ ਗਈਆਂ, ਅਸੀਂ ਡੀਐਸਪੀ ਕੋਲ ਗਏ, ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ। ਡੀਐਸਪੀ ਆ ਜਿਹੜਾ ਖੰਨਾ, ਇਹਨੇ ਦਰਖਾਸਤ ਸਾਡੀ ਦੇਖੀ ਨਹੀਂ, ਅਸੀਂ ਉੱਥੇ ਬੈਠੇ ਹਾਂ ਤੇ ਆਪ ਉਹ ਕਾਗਜ਼ ਫੋਲੀ ਜਾ ਰਿਹਾ। ਐਸਐਚਓ, ਡੀਐਸਪੀ ਜਾਂ ਚੌਂਕੀ ਇੰਚਾਰਜ ਨੂੰ ਮਾਰਕ ਕਰਤੀ। ਹੁਣ ਦੇਖੋ ਪੁਲਿਸ ਨੇ ਧਰਨਾ ਮੈਟਰ ਨਹੀਂ ਮੈਂ ਕਰਦਾ ਬਹੁਤ, ਮੈਂ ਧਰਨੇ ਧੁਰਨੇ ਦੀ ਗੱਲ ਨਹੀਂ ਕਰਨੀ ਹੈਗੀ, ਕਿਉਂਕਿ ਸਾਡੇ ਸਮਾਜ ਤੇ ਜੋ ਅੱਤਿਆਚਾਰ ਹੈ, ਸਾਡੇ ਸਮਾਜ ਨੂੰ ਦਬਾਉਣ ਦੀ ਗੱਲ ਹੈ, ਅਸੀਂ ਤਾਂ ਉੱਥੇ ਖੜੇ ਹਾਂ। ਔਰ ਪੁਲਿਸ ਨੇ ਐਸਐਸਪੀ ਪੁਲਿਸ ਜਿਹੜਾ ਖੰਨੇ ਨੇ ਇੱਕ ਨਾਦਰਸ਼ਾਹੀ ਫਰਮਾਨ ਦੇਤਾ, ਜਿਵੇਂ ਜੱਜ ਲੱਗੇ ਹੁੰਦੇ ਨੇ ਇਹ, ਕਹਿੰਦੇ ਜੀ ਉੱਥੇ ਤਾਂ ਕੋਈ ਗਾਲੀ ਗਲੋਚ ਨਹੀਂ ਹੋਇਆ, ਫੈਕਟਰੀ ਦੇ ਵਰਕਰਾਂ ਨੂੰ ਰੋਕਿਆ ਗਿਆ, ਪਿੰਡ ਦੇ ਵਿੱਚ ਨਹੀਂ ਹੋਇਆ। ਹੁਣ ਇਹਦਾ ਮਤਲਬ ਇਹ ਹੈ ਵੀ ਪੁਲਿਸ ਹੁਣ ਜੱਜ ਦਾ ਕੰਮ ਵੀ ਪੁਲਿਸ ਲੱਗੀ ਕਰਨ, ਜਦ ਕਿ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਸੀ, ਉਹਨਾਂ ਨੂੰ ਬਿਠਾ ਬਿਠਾ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਵੀ ਪੁਲਿਸ ਪ੍ਰਸ਼ਾਸਨ ਸਿੱਧਾ ਸਿੱਧਾ ਐਸਸੀ ਲੋਕਾਂ ਦੇ ਖਿਲਾਫ ਖੜੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡੀਐਸਪੀ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨੂੰ ਜਿਹੜੇ S C commission Chandigarh, S C commission Delhi, ਇਹਨਾਂ ਦੇ ਖਿਲਾਫ ਸ਼ਿਕਾਇਤ ਕਰਾਂਗੇ। ਦੂਸਰੀ ਧਰਨੇ ਤੇ ਇੱਕ ਹੋਰ ਜਿੱਦਣ ਡੀਸੀ ਆਇਆ, ਐਸਐਸਪੀ ਆਈ, ਉੱਥੇ ਅਧਿਕਾਰੀਆਂ ਨੇ ਇੱਕ ਗੱਲ ਕਹੀ ਵੀ ਪਿੰਡ ਦੀ ਸ਼ਾਂਤੀ ਬਣਾ ਕੇ ਰੱਖੋ ਤੇ ਜਿਹੜੇ ਬਾਹਰੀ ਲੋਕ ਆਉਂਦੇ ਨੇ ਉਹਨਾਂ ਨੂੰ ਮੂੰਹ ਨਾ ਲਾਓ। ਵੀ ਜਿਹੜਾ ਸਾਡੇ ਲੋਕਾਂ ਨੂੰ ਸਮਝਾਉਂਦਾ ਹੈ ਉਹਨੂੰ ਇਹ ਕਹਿੰਦੇ ਵੀ ਤੁਸੀਂ ਪਿੰਡ 'ਚ ਨਾ ਆਓ। ਉਗਰਾਹਾਂ ਜਥੇਬੰਦੀ, ਕਿਸਾਨ ਜਥੇਬੰਦੀਆਂ ਸੱਤ ਮਹੀਨੇ ਤੋਂ ਇੱਥੇ ਘਸਮਾਨ ਪਾਉਂਦੀਆਂ ਰਹੀਆਂ। ਸਾਡੇ ਜਿਹੜੇ ਬਰਨਾਲੇ 'ਚ ਬੱਚੇ ਕੁੱਟੇ, ਦਲਿਤ ਬੱਚੇ ਕੁੱਟੇ, ਉਹਨਾਂ ਨੂੰ ਇਹ ਚੋਰ ਚਪੱਕੇ ਕਹਿੰਦੇ ਰਹੇ, ਕਿਸੇ ਨੇ ਨਹੀਂ ਬੋਲਿਆ। ਜਦ ਤੋਂ ਅੰਬੇਡਕਰੀ, ਨਿਹੰਗ, ਰੰਗਰੇਟੀਆਂ ਦੀ ਜਥੇਬੰਦੀਆਂ ਆਈਆਂ ਤਾਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਕਹਿੰਦਾ ਵੀ ਇਹ ਬਾਹਰੀ ਬੰਦੇ ਨੇ, ਕਿ ਅਸੀਂ ਪਾਕਿਸਤਾਨ ਚੋਂ ਆਏ ਹਾਂ, ਅਸੀਂ ਤਾਲਿਬਾਨੀ ਹਾਂ, ਅਸੀਂ ਮੁਜਾਹਿਦੀਨ ਹਾਂ, ਅਸੀਂ ਆਈਐਸਐਸ ਦੇ ਬੰਦੇ ਹਾਂ। ਅਸੀਂ ਆਪਣੇ ਸਮਾਜ ਲਈ ਪੰਜਾਬ 'ਚ ਕਿਤੇ ਵੀ ਅੱਤਿਆਚਾਰ ਹੋ, ਇੰਡੀਆ 'ਚ ਕਿਤੇ ਵੀ ਅੱਤਿਆਚਾਰ ਹੋ, ਅਸੀਂ ਜਾਵਾਂਗੇ। ਇਹ ਜਿਹੜੀ ਗੱਲ ਪੁਲਿਸ ਔਰ ਸਿਵਲ ਪ੍ਰਸ਼ਾਸਨ ਨੇ ਕਹੀ ਹੈ, ਇਹਨਾਂ ਨੂੰ ਤੁਰੰਤ ਸਾਡੀਆਂ ਜਥੇਬੰਦੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਇਸ ਦੇ ਖਿਲਾਫ ਵੀ ਸੰਘਰਸ਼ ਵਿੱਢਿਆ ਜਾਊ। ਹੁਣ ਮੈਂ ਪਿੰਡ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸਾਰਾ ਭਾਈਚਾਰਾ ਬੈਠਾ ਇੱਥੇ, ਜਰਨਲ ਵੀ ਨੇ, ਐਸਸੀ ਵੀ ਨੇ। ਮੈਂ ਇਹਨਾਂ ਨੂੰ ਇੱਕ ਗਰੰਟੀ ਦੇਣੀ ਚਾਹੁੰਦਾ ਵੀ ਜੇ ਇਹ ਲੋਕ ਸਾਡੀਆਂ ਜਥੇਬੰਦੀਆਂ ਦਾ ਛੇ ਮਹੀਨੇ ਸਾਥ ਦੇ ਦੇਣ, ਔਰ ਮੈਂ ਇੱਥੇ ਗਰੰਟੀ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠਾ, ਬਾਲਮੀਕ ਮਹਾਰਾਜ ਦੇ ਮੰਦਿਰ ਵਿੱਚ, ਮੈਂ ਗਰੰਟੀ ਦੇ ਕੇ ਜਾਂਦਾ ਵੀ ਛੇ ਮਹੀਨੇ ਬਾਅਦ ਘੁੰਗਰਾਲੀ ਪਿੰਡ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਊਗੀ। ਉਧਰ ਚਾਹੇ ਭਗਵੰਤ ਮਾਨ ਮੁੱਖ ਮੰਤਰੀ ਖੜਾ ਹੋਵੇ, ਚਾਹੇ ਤਰਨਪ੍ਰੀਤ ਸੌਂਦ ਖੜਾ ਹੋਵੇ, ਚਾਹੇ ਪਿੰਡ ਦੇ ਉੱਚ ਜਾਤੀ ਧਨਾਢ ਖੜੇ ਹੋਣ, ਪਰ ਪਿੰਡ ਦੇ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ, ਕਿਉਂਕਿ ਸਾਨੂੰ ਸੰਵਿਧਾਨ ਨੇ ਬਚਾਇਆ, ਬਾਬਾ ਸਾਹਿਬ ਦੇ ਸੰਵਿਧਾਨ ਨੇ ਬਚਾਇਆ, ਸੁਪਰੀਮ ਕੋਰਟ ਦੀਆਂ ਤਲਖ ਟਿੱਪਣੀਆਂ ਨੇ ਔਰ ਹਾਈ ਕੋਰਟ ਦੀਆਂ ਇੰਸਟਰਕਸ਼ਨਾਂ ਨੇ। ਜੇ ਹੁਣ ਰੋਕਣਾ ਤਾਂ ਡੈਮ ਜਿਹੜੀ ਬਿਊਰੋਕ੍ਰੇਸੀ, ਐਸਡੀਐਮ, ਤਹਿਸੀਲਦਾਰ, ਇਹਨਾਂ ਉੱਤੇ ਰਾਜਨੀਤਿਕ ਪ੍ਰਭਾਵ ਹੋਣਾ, ਸਾਨੂੰ ਇਹਨਾਂ ਦੇ ਦਫ਼ਤਰ ਘੇਰਨੇ ਪੈਣੇ ਨੇ, ਇਹਨਾਂ ਦੇ ਘਰਾਂ ਮੂਹਰੇ ਪੱਕੇ ਧਰਨੇ ਲਗਾਉਣੇ ਪੈਣੇ ਨੇ, ਤਾਂ ਜੋ ਜਲਦੀ ਤੋਂ ਜਲਦੀ ਡਿਸੀਜਨ ਦੇ ਕੇ ਇਹ ਫੈਸਲਾ ਹੋਵੇ ਔਰ ਇੱਥੇ ਜਿਹੜੀਆਂ ਦੁਬਾਰਾ ਚੋਣਾਂ ਹੋਣ ਦਾ ਰਾਹ ਪੱਧਰਾ ਹੋਵੇ।